ਸਤਿ ਸ਼੍ਰੀ ਅਕਾਲ ਜੀ, think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਕਾਫੀ ਖਾਸ ਹੈ। ਜੇਕਰ ਤੁਸੀਂ ਪੰਜਾਬੀ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਅਸੀਂ ਗੱਲ ਕਰਾਂਗੇ Punjab ਵਿੱਚ ਭਾਜਪਾ ਦੇ ਰੋਸ਼ਨ ਭਵਿੱਖ ਦੀ। ਜੇਕਰ ਤੁਸੀਂ ਭਾਜਪਾ ਦੇ ਸਪੋਰਟਰ ਹੋ ਤਾਂ ਤੁਸੀਂ ਕਮੈਂਟ ਵਿੱਚ ਯੈਸ ਲਿਖ ਸਕਦੇ ਹੋ, ਨਹੀਂ ਤਾਂ ਤੁਸੀਂ ਨੋ ਲਿਖ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਨਤੀਜੇ ਪਿਛਲੇ ਮਹੀਨੇ ਆਏ ਸਨ ਅਤੇ Punjab ਦੀਆਂ ਤੇਰਾਂ ਸੀਟਾਂ ਵਿੱਚੋਂ ਸੱਤ ਸੀਟਾਂ ਉੱਪਰ ਕਾਂਗਰਸ ਨੇ ਜਿੱਤ ਹਾਸਲ ਕੀਤੀ ਅਤੇ ਤਿੰਨ ਉੱਪਰ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਅਤੇ ਇੱਕ ਸੀਟ shiromani akal dal ਦੇ ਖਾਤੇ ਗਈ ਅਤੇ ਦੋ ਸੀਟਾਂ ਆਜ਼ਾਦ ਉਮੀਦਵਾਰਾਂ ਨੂੰ ਪ੍ਰਾਪਤ ਹੋਈਆਂ। ਭਾਜਪਾ ਦਾ ਇਸ ਵਾਰ Punjab ਵਿੱਚ ਖਾਤਾ ਨਹੀਂ ਖੁੱਲਿਆ। ਜੇਕਰ ਆਪਾਂ ਦੋ ਹਜ਼ਾਰ ਉੱਨੀ ਦੇ ਨਤੀਜਿਆਂ ਨੂੰ ਦੇਖੀਏ ਅਤੇ ਉਸ ਦੇ ਨਾਲ ਦੋ ਹਜ਼ਾਰ ਚੌਵੀ ਦੇ ਨਤੀਜਿਆਂ ਨੂੰ ਕੰਪੇਅਰ ਕਰੀਏ ਤਾਂ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਦੋ ਹਜ਼ਾਰ ਉੱਨੀ ਵਿੱਚ ਕਾਂਗਰਸ ਨੂੰ ਅੱਠ ਸੀ ਅਤੇ ਦੋ ਹਜ਼ਾਰ ਚੌਵੀ ਵਿੱਚ ਸੱਤ ਸੀਟਾਂ ਮਿਲੀਆਂ। ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਉੱਨੀ 'ਚ ਇੱਕ ਸੀਟ ਮਿਲੀ ਸੀ ਅਤੇ ਦੋ ਹਜ਼ਾਰ ਚੌਵੀ ਵਿੱਚ ਤਿੰਨ ਸੀਟਾਂ ਮਿਲੀਆਂ ਅਤੇ Akali Dal ਨੂੰ ਦੋ ਹਜ਼ਾਰ ਉੱਨੀ ਵਿੱਚ ਦੋ ਸੀਟਾਂ ਸਨ ਅਤੇ ਦੋ ਹਜ਼ਾਰ ਚੌਵੀ ਵਿੱਚ ਇੱਕ ਸੀਟ ਮਿਲੀ ਅਤੇ ਭਾਜਪਾ ਨੂੰ ਦੋ ਹਜ਼ਾਰ ਉੱਨੀ ਵਿੱਚ ਦੋ ਸੀਟਾਂ ਮਿਲੀਆਂ ਸਨ ਅਤੇ ਦੋ ਹਜ਼ਾਰ ਚੌਵੀ ਵਿੱਚ ਕੋਈ ਸੀਟ ਨਹੀਂ ਮਿਲੀ ਅਤੇ ਆਜ਼ਾਦ ਉਮੀਦਵਾਰ ਦੋ ਹਜ਼ਾਰ ਉੱਨੀ ਵਿੱਚ ਕੋਈ ਨਹੀਂ ਜਿੱਤ ਪ੍ਰਾਪਤ ਕਰ ਸਕਿਆ ਸੀ ਅਤੇ ਇਸ ਵਾਰ ਦੋ ਹਜ਼ਾਰ ਚੌਵੀ ਵਿੱਚ ਦੋ ਆਜ਼ਾਦ ਉਮੀਦਵਾਰਾਂ ਨੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਹੈ। ਬਾਕੀ ਗੱਲ ਆਪਾਂ ਭਾਜਪਾ ਦੀ ਕਰ ਰਹੇ ਸੀ ਤਾਂ ਆਪਾਂ ਜਦ ਦੇਖਦੇ ਹਾਂ, ਨਿਊਜ਼ ਵਿੱਚ ਸੁਣਦੇ ਹਾਂ ਕਿ ਭਾਜਪਾ ਦਾ ਇਸ ਵਾਰ ਖਾਤਾ ਵੀ ਨਹੀਂ ਖੁੱਲਿਆ, ਤਾਂ ਅਸੀਂ ਸੋਚਦੇ ਹਾਂ ਕਿ ਸ਼ਾਇਦ Punjab ਦੇ ਲੋਕਾਂ ਨੇ ਭਾਜਪਾ ਨੂੰ ਨਕਾਰ ਦਿੱਤਾ। ਪਰ ਅਸੀਂ ਜੇਕਰ ਧਿਆਨ ਨਾਲ ਨਤੀਜਿਆਂ ਨੂੰ ਦੇਖੀਏ ਅਤੇ ਖੋਜ ਪੜਤਾਲ ਕਰੀਏ ਅਤੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਭਾਜਪਾ ਹਾਰੀ ਨਹੀਂ ਹੈ, ਭਾਜਪਾ ਇਸ ਇਲੈਕਸ਼ਨ ਦੇ ਵਿੱਚ ਇੱਕ ਤਰ੍ਹਾਂ ਨਾਲ ਜਿੱਤੀ ਹੈ। ਉਹ ਕਿਉਂ, ਉਸ ਦੇ ਬਾਰੇ ਆਪਾਂ ਵਿਸਤਾਰ ਵਿੱਚ ਗੱਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਸਾਲ ਪਹਿਲਾਂ kisan andolan ਚੱਲ ਰਿਹਾ ਸੀ ਸੈਂਟਰ ਸਰਕਾਰ ਦੇ ਖਿਲਾਫ। ਮੋਦੀ ਸਰਕਾਰ, ਸੈਂਟਰ ਗੌਰਮੈਂਟ ਵੱਲੋਂ ਜਿਹੜੇ ਕਿਸਾਨਾਂ ਲਈ ਕਾਨੂੰਨ ਲਿਆਏ ਗਏ ਸਨ, ਉਹਨਾਂ ਦੇ ਵਿਰੋਧ ਵਿੱਚ ਕਿਸਾਨ ਜਿਹੜੇ ਸਨ ਉਹ ਦਿੱਲੀ ਗਏ ਸਨ ਅਤੇ ਦਿੱਲੀ ਉਹਨਾਂ ਨੇ ਦਿੱਲੀ ਬਾਰਡਰ ਉੱਤੇ ਮੋਰਚਾ ਲਗਾਇਆ ਹੋਇਆ ਸੀ ਅਤੇ ਇਹ ਜਿਹੜਾ ਅੰਦੋਲਨ ਸੀ ਇਹ ਕਾਫੀ ਵੱਡਾ ਅੰਦੋਲਨ ਹੋ ਗਿਆ ਅਤੇ ਪੂਰੀ ਦੁਨੀਆ ਦੇ ਵਿੱਚ ਇਸ ਅੰਦੋਲਨ ਦੇ ਚਰਚੇ ਹੋਣ ਲੱਗ ਪਏ। ਅਤੇ ਉਸ ਸਮੇਂ ਜਿਹੜੀ harsimrat kaur badal ਸਨ, ਉਹ ਮੋਦੀ ਸਰਕਾਰ ਦੇ ਵਿੱਚ ਮੰਤਰੀ ਸਨ ਸੈਂਟਰ ਦੇ ਵਿੱਚ ਅਤੇ Punjab ਵਿੱਚ ਵੀ ਮੋਦੀ ਸਰਕਾਰ, BJP ਅਤੇ Akali Dal ਦਾ ਗੱਠਜੋੜ ਸੀ। ਤਾਂ kisan andolan ਦਾ ਇੰਨਾ ਕੁ ਪ੍ਰਭਾਵ ਪਿਆ ਕਿ Akali Dal ਦੇ ਜਿਹੜੇ ਬੀਬਾ harsimrat kaur badal ਸਨ, ਉਹਨਾਂ ਨੇ ਆਪਣੀ ਮਿਨਿਸਟਰ ਦੀ ਜਿਹੜੀ ਕੁਰਸੀ ਸੀਗੀ ਉਹ ਅੰਦੋਲਨ ਕਰਕੇ ਉਸ ਤੋਂ ਅਸਤੀਫਾ ਦੇ ਦਿੱਤਾ ਸੀ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਤਾਰਾਂ ਸਤੰਬਰ ਦਾ ਇਹਨਾਂ ਦਾ ਇਹ ਪੋਸਟ ਹੈ ਜੋ ਇਹਨਾਂ ਨੇ ਐਕਸ ਹੈਂਡਲ ਉੱਪਰ ਪਾਈ ਸੀ ਕਿ ਮੈਂ ਯੂਨੀਅਨ ਕੈਬਨਿਟ ਦੇ ਵਿੱਚੋਂ ਆਪਣਾ ਰਿਜ਼ਾਈਨ ਦਿੰਦੀ ਹਾਂ ਤੇ ਮੈਂ ਆਪਣੇ ਫਾਰਮਰਸ ਦੇ ਨਾਲ ਖੜ੍ਹੀ ਹਾਂ, ਉਹਨਾਂ ਦੀ ਭੈਣ ਬਣ ਕੇ ਜਾਂ ਉਹਨਾਂ ਦੀ ਬੇਟੀ ਬਣ ਕੇ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਇਹਨਾਂ ਨੇ ਇੱਕ ਤਰ੍ਹਾਂ ਨਾਲ ਅਕਾਲੀ ਦਲ ਨੇ ਇੱਕ ਬਲੀਦਾਨ ਦਿੱਤਾ ਸੀਗਾ ਕਿਸਾਨਾਂ ਲਈ ਜਾਂ ਕਿਸਾਨੀ ਅੰਦੋਲਨ ਲਈ ਕਹਿ ਲਓ ਜਾਂ ਕੁਝ ਵੀ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਇਹ ਗੱਲ ਬੜੀ ਫੈਲੀ ਕਿ ਇਹਨਾਂ ਦਾ ਗੱਠਜੋੜ ਟੁੱਟ ਗਿਆ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ। ਜਦ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਆਈਆਂ ਤਾਂ ਇੱਥੇ ਗੱਲ ਚੱਲ ਰਹੀ ਸੀ ਕਿ ਸ਼ਾਇਦ ਬੀਜੇਪੀ ਅਤੇ ਅਕਾਲੀ ਦਲ ਫਿਰ ਇਕਜੁੱਟ ਹੋ ਕੇ ਇਹ ਚੋਣਾਂ ਲੜਨਗੇ, ਪਰ sunil jhakkar ਜੋ ਕਿ ਪ੍ਰਧਾਨ ਹਨ ਭਾਜਪਾ ਪੰਜਾਬ ਦੇ, ਉਹਨਾਂ ਨੇ ਟਵੀਟ ਕਰਕੇ ਇਹ ਜਾਣਕਾਰੀ ਦੇ ਦਿੱਤੀ ਸੀ ਕਿ ਭਾਜਪਾ ਜਿਹੜੀ ਹੈ ਉਹ ਤੇਰਾਂ ਸੀਟਾਂ ਤੇ ਇਕੱਲਿਆਂ ਹੀ ਚੋਣ ਲੜੇਗੀ। ਛੱਬੀ ਮਾਰਚ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਅਸੀਂ ਚੋਣ ਇਕੱਲੇ ਲੜਾਂਗੇ, ਅਸੀਂ ਅਕਾਲੀ ਦਲ ਨਾਲ ਮਿਲ ਕੇ ਚੋਣ ਨਹੀਂ ਲੜਨੀ। ਗੱਲ ਹੁਣ ਇਹ ਨਿਕਲ ਕੇ ਆਉਂਦੀ ਹੈ ਕਿ ਅਕਾਲੀ ਦਲ ਨੂੰ kisan andolan ਦੇ ਚੱਲਦੇ ਭਾਜਪਾ ਤੋਂ ਅਲੱਗ ਹੋ ਕੇ ਆਪਣੀ ਮਿਨਿਸਟਰੀ ਛੱਡ ਕੇ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ। ਦੂਜਾ, ਜਿਹੜੀ ਬੀਜੇਪੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਸੀ, ਜਿਨ੍ਹਾਂ ਪਿੱਛੇ ਕਾਫੀ ਅੰਦੋਲਨ ਚੱਲਿਆ, ਕਿੰਨੇ ਕਿਸਾਨਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਬਾਰਡਰਾਂ ਉੱਤੇ ਬੈਠਿਆਂ ਨੇ, ਉਸ ਬੀਜੇਪੀ ਨੂੰ ਪੰਜਾਬ ਵਿੱਚ ਫਾਇਦਾ ਹੋਇਆ ਹੈ ਜਾਂ ਨੁਕਸਾਨ ਹੋਇਆ ਹੈ? ਜੇਕਰ ਆਪਾਂ ਨਤੀਜਿਆਂ ਵੱਲ ਚੱਲੀਏ ਦੋ ਹਜ਼ਾਰ ਚੌਵੀ ਦੇ, ਪਹਿਲੀ ਵਾਰ ਬੀਜੇਪੀ ਸਰਕਾਰ ਇਕੱਲੀ ਤੇਰਾਂ ਸੀਟਾਂ ਉੱਤੇ ਚੋਣ ਲੜੀ ਅਤੇ ਪਹਿਲੀ ਵਾਰ ਜੋ ਨਤੀਜੇ ਨਿਕਲ ਕੇ ਆਏ ਹਨ, ਦੇਖਣ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਸੀਟ ਨਹੀਂ ਜਿੱਤੀ, ਪਰ ਜੇਕਰ ਆਪਾਂ ਨਤੀਜਿਆਂ ਨੂੰ ਧਿਆਨ ਨਾਲ ਦੇਖੀਏ ਤਾਂ ਦੇਖੋ, ਜਿਵੇਂ ਆਪਾਂ ਗੱਲ ਕਰੀਏ ਲੁਧਿਆਣੇ ਦੀ, ਇੱਥੇ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਤੇ ਹੈ, ਅਕਾਲੀ ਦਲ ਚੌਥੇ ਨੰਬਰ ਤੇ ਹੈ। ਜਲੰਧਰ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਤੇ ਹੈ, ਅਕਾਲੀ ਦਲ ਚੌਥੇ ਨੰਬਰ ਤੇ ਹੈ।
ਗੁਰਦਾਸਪੁਰ ਵਿੱਚ ਵੀ
ਭਾਰਤੀ ਜਨਤਾ ਪਾਰਟੀ ਤੀਜੇ ਦੂਜੇ ਨੰਬਰ ਤੇ ਹੈ, ਅਕਾਲੀ ਦਲ ਚੌਥੇ ਨੰਬਰ ਤੇ ਹੈ। ਪਟਿਆਲਾ ਵਿੱਚ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ, ਅਕਾਲੀ ਦਲ ਚੌਥੇ ਨੰਬਰ ਤੇ ਹੈ। ਹੁਸ਼ਿਆਰਪੁਰ ਵਿੱਚ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ ਅਤੇ ਅਕਾਲੀ ਦਲ ਜਿਹੜੀ ਹੈ ਉਹ ਚੌਥੇ ਨੰਬਰ ਤੇ ਹੈ। ਫਿਰੋਜ਼ਪੁਰ ਵਿੱਚ ਵੀ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ ਅਤੇ ਅਕਾਲੀ ਦਲ ਚੌਥੇ ਨੰਬਰ ਤੇ ਹੈ। ਫਤਿਹਗੜ੍ਹ ਸਾਹਿਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ, ਅਕਾਲੀ ਦਲ ਚੌਥੇ ਨੰਬਰ ਤੇ ਹੈ। ਅਨੰਦਪੁਰ ਸਾਹਿਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ ਅਤੇ ਅਕਾਲੀ ਦਲ ਚੌਥੇ ਨੰਬਰ ਤੇ ਹੈ। ਅੰਮ੍ਰਿਤਸਰ ਸਾਹਿਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ ਅਤੇ ਅਕਾਲੀ ਦਲ ਚੌਥੇ ਨੰਬਰ ਤੇ ਹੈ। ਜੇਕਰ ਆਪਾਂ ਗੱਲ ਕਰੀਏ ਤੇ ਨੌ ਸੀਟਾਂ ਉੱਪਰ ਹੁਣ ਤੱਕ ਜਿਹੜੀਆਂ ਆਪਾਂ ਗਿਣ ਚੁੱਕੇ ਹਾਂ, ਉਹਨਾਂ ਵਿੱਚ ਤਿੰਨ ਸੀਟਾਂ ਉੱਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਦੂਜੇ ਨੰਬਰ ਤੇ ਹੈ ਅਤੇ ਛੇ ਸੀਟਾਂ ਉੱਪਰ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ ਤੇ ਹੈ। ਅੱਗੇ ਗੱਲ ਕਰੀਏ ਸੰਗਰੂਰ ਵਿੱਚ, ਸੰਗਰੂਰ ਵਿੱਚ ਵੀ ਭਾਰਤੀ ਜਨਤਾ ਪਾਰਟੀ Akali dal ਤੋਂ ਅੱਗੇ ਹੈ। ਭਾਵੇਂ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਤੇ ਹੈ, ਪਰ Akali dal ਵੀ ਪੰਜਵੇਂ ਨੰਬਰ ਤੇ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਖਡੂਰ ਸਾਹਿਬ ਦੀ, ਇੱਥੇ ਭਾਰਤੀ ਜਨਤਾ ਪਾਰਟੀ ਪੰਜਵੇਂ ਨੰਬਰ ਤੇ ਹੈ ਅਤੇ Akali dal ਚੌਥੇ ਤੇ। ਇੱਥੇ ਭਾਰਤੀ ਜਨਤਾ ਪਾਰਟੀ ਪਿੱਛੇ ਹੈ। ਫਰੀਦਕੋਟ ਵਿੱਚ ਵੀ ਭਾਰਤੀ ਜਨਤਾ ਪਾਰਟੀ ਪੰਜਵੇਂ ਨੰਬਰ ਤੇ ਹੈ, Akali dal ਤੇ ਹੈ ਅਤੇ Akali dal ਚੌਥੇ ਤੇ। ਬਠਿੰਡਾ ਵਿੱਚ ਵੀ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਤੇ ਹੈ ਅਤੇ Akali dal ਇੱਥੋਂ ਸੀਟ ਜਿੱਤੀ ਹੈ ਇਹਨਾਂ ਨੇ, ਇਹ ਪਹਿਲੇ ਨੰਬਰ ਤੇ ਹਨ। ਹੁਣ ਜੇ ਗੱਲ ਕਰੀਏ ਤੇਰਾਂ ਵਿੱਚੋਂ ਦਸ ਸੀਟਾਂ ਉੱਪਰ ਭਾਰਤੀ ਜਨਤਾ ਪਾਰਟੀ Akali dal ਤੋਂ ਅੱਗੇ ਹੈ। ਹੁਣ ਜਿਹੜੀ Akali dal ਨੇ ਭਾਰਤੀ ਜਨਤਾ ਪਾਰਟੀ ਤੋਂ ਆਪਣਾ ਅਲੱਗ ਕੀਤਾ, ਭਾਰਤੀ ਜਨਤਾ ਪਾਰਟੀ ਤੋਂ ਗੱਠਜੋੜ ਤੋੜਿਆ ਜਾਂ ਕਹਿ ਲਓ ਅਲੱਗ ਹੋਏ, ਉਹ Akali dal ਕਿਸਾਨਾਂ ਵਾਸਤੇ ਉਹਨਾਂ ਤੋਂ ਅਲੱਗ ਹੋਏ ਸਨ। ਕਿਸਾਨੀ ਅੰਦੋਲਨ ਕਰਕੇ ਉਹਨਾਂ ਨੇ ਆਪਣੀ ਮਿਨਿਸਟਰੀ ਛੱਡੀ ਸੀ, ਪਰ ਉਸ ਦਾ ਉਹਨਾਂ ਨੂੰ ਨੁਕਸਾਨ ਹੋਇਆ ਅਤੇ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਉਹ ਕਾਨੂੰਨ ਲੈ ਕੇ ਆਂਦੇ ਸਨ, ਮੰਨਿਆ ਕਿ ਉਹ ਕਾਨੂੰਨ ਬਾਅਦ ਵਿੱਚ ਉਹਨਾਂ ਨੇ ਵਾਪਸ ਲੈ ਲਿੱਤੇ ਕਿ ਕਾਫੀ ਲੰਬਾ ਅੰਦੋਲਨ ਚੱਲਿਆ, ਫਿਰ ਅੱਗੇ ਵੋਟਾਂ ਵੀ ਆ ਰਹੀਆਂ ਸਨ ਅਤੇ ਕਾਫੀ ਕਿਸਾਨ ਉੱਥੇ ਜਿਹੜੇ ਸੀ ਆਪਣੀਆਂ ਜਾਨਾਂ ਵੀ ਗਵਾ ਚੁੱਕੇ ਸਨ ਅਤੇ ਕਾਫੀ ਸੈਂਟਰ ਗੌਰਮੈਂਟ ਉੱਤੇ ਵੀ ਪ੍ਰੈਸ਼ਰ ਸੀ। ਭਾਵੇਂ ਉਹਨਾਂ ਨੇ ਕਾਨੂੰਨ ਜਿਹੜੇ ਸੀ ਉਹ ਵਾਪਸ ਲੈ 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 ਲਿੱਤੇ, ਪਰ ਫਿਰ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ Akali dal ਨਾਲੋਂ ਵੱਧ ਵੋਟਾਂ ਮਿਲੀਆਂ। ਹੁਣ ਜੇ ਆਪਾਂ ਇਹਨੂੰ ਹੋਰ ਵਿਸਥਾਰ ਨਾਲ ਹੋਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਆਹ ਚਾਰਟ ਦੇਖੋ, ਤੁਸੀਂ ਆਪਣੇ ਸਕਰੀਨ ਤੇ ਇੱਕ ਚਾਰਟ ਦੇਖੋ। ਇਹ ਜਿਹੜਾ ਚਾਰਟ ਹੈ ਇਹ ਹੈਗਾ ਦੋ ਹਜ਼ਾਰ ਉੱਨੀ ਦੀਆਂ ਵੋਟਾਂ ਦਾ। ਇਹਦੇ ਵਿੱਚ ਦੇਖੋ ਕਿ ਜਿਹੜੀ I N C ਹੈ, ਮਤਲਬ ਕਾਂਗਰਸ ਹੈ ਜਿਹੜੀ, ਉਹਨੂੰ ਚਾਲੀ ਪਰਸੈਂਟ ਦੇ ਕਰੀਬ ਵੋਟਾਂ ਮਿਲੀਆਂ ਸੀ ਪੰਜਾਬ ਵਿੱਚ ਅਤੇ aam admi party ਨੂੰ ਮਿਲੀਆਂ ਸਨ ਸੱਤ ਪੁਆਇੰਟ ਅਠੱਤੀ ਪਰਸੈਂਟ, Akali dal ਨੂੰ ਮਿਲੀਆਂ ਸਨ ਵੋਟਾਂ ਸਤਾਈ ਪਰਸੈਂਟ ਸਤਾਈ ਪੁਆਇੰਟ ਪੰਤਾਲੀ ਪਰਸੈਂਟ ਅਤੇ B J P ਦੀ ਜੇਕਰ ਆਪਾਂ ਗੱਲ ਕਰੀਏ ਤੇ B J P ਨੂੰ ਸਿਰਫ ਨੌ ਪੁਆਇੰਟ ਤਰੇਹਠ ਪਰਸੈਂਟ ਵੋਟਾਂ ਦੋ ਹਜ਼ਾਰ ਉੱਨੀ ਵਿੱਚ ਮਿਲੀਆਂ ਸਨ। ਭਾਵੇਂ ਉਸ ਟਾਈਮ B J P ਅਤੇ Akali dal ਇਕੱਠੇ ਮਿਲ ਕੇ ਇਲੈਕਸ਼ਨ ਲੜ ਰਹੇ ਸਨ, ਪਰ ਆਪਾਂ ਜੇਕਰ ਦੇਖੀਏ ਕਿ ਇਹਨਾਂ ਨੂੰ ਵੋਟਾਂ ਨੌ ਪੁਆਇੰਟ ਤਰੇਹਠ ਪਰਸੈਂਟ ਮਿਲੀਆਂ ਹਨ ਅਤੇ Akali dal ਨੂੰ ਮਿਲੀਆਂ ਸੀ ਸਤਾਈ ਪੁਆਇੰਟ ਪੰਤਾਲੀ ਪਰਸੈਂਟ। ਹੁਣ ਜੇਕਰ ਆਪਾਂ ਇਸ ਵਾਰ ਦੀ ਗੱਲ ਕਰੀਏ, ਇਹ ਦੇਖੋ ਚਾਰਟ ਜੋ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਹ ਦੋ ਹਜ਼ਾਰ ਚੌਵੀ ਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ B J P ਦਾ ਜਿਹੜਾ ਵੋਟ ਬੈਂਕ ਹੈ, ਵੋਟ ਸ਼ੇਅਰ ਹੈ, ਉਹ ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਹੋ ਗਿਆ ਪੰਜਾਬ ਵਿੱਚ। Aam Aadmi ਪਾਰਟੀ ਦਾ ਛੱਬੀ ਪਰਸੈਂਟ ਹੈ ਅਤੇ ਕਾਂਗਰਸ ਦਾ ਛੱਬੀ ਪੁਆਇੰਟ ਤਿੰਨ ਪਰਸੈਂਟ ਹੈ ਅਤੇ Akali dal ਦਾ ਤੇਰਾਂ ਪੁਆਇੰਟ ਬਿਆਲੀ ਪਰਸੈਂਟ। ਆਹ ਜਿਹੜਾ ਚਾਰਟ ਤੁਸੀਂ ਸਕਰੀਨ ਉੱਪਰ ਦੇਖਦੇ ਹੋ, ਇਹ ਤੁਹਾਨੂੰ ਦੇਖਣ ਵਿੱਚ ਥੋੜ੍ਹੀ ਜ਼ਿਆਦਾ ਆਸਾਨੀ ਹੋਏਗੀ। Akali dal ਦਾ ਜਿਹੜਾ ਵੋਟ ਬੈਂਕ ਹੈ ਉਹ ਸਤਾਈ ਪੁਆਇੰਟ ਪੰਤਾਲੀ ਪਰਸੈਂਟ ਤੋਂ ਤੇਰਾਂ ਪੁਆਇੰਟ ਬਿਆਲੀ ਪਰਸੈਂਟ ਆ ਗਿਆ ਤੇ ਭਾਜਪਾ ਦਾ ਜਿਹੜਾ ਵੋਟ ਬੈਂਕ ਹੈ ਨੌ ਪੁਆਇੰਟ ਤਰੇਹਠ ਪਰਸੈਂਟ ਤੋਂ ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਪਹੁੰਚ ਗਿਆ।
ਮਤਲਬ ਕਿ ਆਪਾਂ ਜਿਵੇਂ ਕਿ ਖਬਰਾਂ ਦੇਖਦੇ ਹਾਂ ਕਿ ਕਿਸਾਨੀ ਅੰਦੋਲਨ ਦਾ ਭਾਜਪਾ ਨੂੰ ਬੜਾ ਨੁਕਸਾਨ ਹੋਇਆ, ਹਨਾ, ਕੋਈ ਸੀਟ ਨਹੀਂ ਮਿਲੀ ਅਤੇ ਭਾਜਪਾ ਮਤਲਬ ਖਤਮ ਹੈ ਪੰਜਾਬ ਵਿੱਚ, ਕੁਝ ਲੋਕ ਇੱਦਾਂ ਵੀ ਬੋਲਦੇ ਹਨ। ਅਤੇ ਆਪਾਂ ਵੋਟਾਂ ਵੇਲੇ ਵੀ ਸੁਣਿਆ ਕਿ ਕਈ ਭਾਜਪਾ ਦੇ ਲੀਡਰ ਕਹਿੰਦੇ ਸਨ ਕਿ ਸਾਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ। ਪਰ ਜੇਕਰ ਆਪਾਂ ਦੇਖੀਏ ਕਿ ਭਾਜਪਾ ਨੇ ਆਪਣਾ ਜਿਹੜਾ ਵੋਟ ਸ਼ੇਅਰ ਹੈ ਇਕੱਲਿਆਂ ਲੜ ਕੇ ਡਬਲ ਕਰ ਲਿੱਤਾ। ਨੌ ਪਰਸੈਂਟ ਵੋਟਾਂ ਜਿਨ੍ਹਾਂ ਨੂੰ ਮਿਲੀਆਂ ਸਨ, ਸਾਢੇ ਨੌ ਪਰਸੈਂਟ ਦੇ ਕਰੀਬ, ਉਹਨਾਂ ਦੇ ਸਾਢੇ ਅਠਾਰਾਂ ਪਰਸੈਂਟ ਤੱਕ ਪਹੁੰਚ ਗਏ ਅਤੇ ਜਿਹੜਾ akali dal ਹੈ ਉਹ ਸਤਾਈ ਪੁਆਇੰਟ ਪੰਤਾਲੀ ਤੋਂ ਤੇਰਾਂ ਪੁਆਇੰਟ ਬਿਆਲੀ ਪਰਸੈਂਟ ਦੇ ਕਰੀਬ ਆ ਗਿਆ। ਮਤਲਬ ਉਹਨਾਂ ਦਾ ਵੋਟ ਬੈਂਕ ਅੱਧਾ ਰਹਿ ਗਿਆ ਅਤੇ ਭਾਜਪਾ ਦਾ ਡਬਲ ਹੋ ਗਿਆ। ਮਤਲਬ ਕੀ ਇਹ ਭਾਜਪਾ ਨੂੰ ਕਿਸਾਨੀ ਅੰਦੋਲਨ ਦਾ ਫਾਇਦਾ ਹੋਇਆ ਕਿ ਜੇ ਉਹ ਕਿਸਾਨੀ ਅੰਦੋਲਨ ਨਾ ਹੁੰਦਾ ਤੇ ਇਹ ਦੋਨੋਂ ਪਾਰਟੀਆਂ ਅਲੱਗ ਨਾ ਹੁੰਦੀਆਂ ਤਾਂ ਭਾਜਪਾ ਨੂੰ ਪਤਾ ਨਹੀਂ ਲੱਗਣਾ ਸੀਗਾ ਕਿ ਭਾਜਪਾ ਦਾ ਤਾਂ ਇੰਨਾ ਵੋਟ ਬੈਂਕ ਹੈ ਪੰਜਾਬ ਦੇ ਵਿੱਚ, ਜਾਂ ਇਹ ਵੋਟ ਬੈਂਕ ਹੁਣ ਵਧਿਆ ਹੈ? ਹੁਣ ਜੇਕਰ ਆਪਾਂ ਇਹ ਪਰਸੈਂਟ ਨੂੰ ਵੋਟਾਂ ਦੇ ਵਿੱਚ ਕਨਵਰਟ ਕਰਕੇ ਦੇਖੀਏ, ਲਗਭਗ shiromani akal dal ਨੂੰ ਸੈਂਤੀ ਲੱਖ ਦੇ ਕਰੀਬ ਵੋਟਾਂ ਮਿਲੀਆਂ ਸਨ ਦੋ ਹਜ਼ਾਰ ਉੱਨੀ ਵਿੱਚ ਅਤੇ ਦੋ ਹਜ਼ਾਰ ਚੌਵੀ 'ਚ ਉਹਨਾਂ ਦੀ ਵੋਟਾਂ ਜਿਹੜੀਆਂ ਤਕਰੀਬਨ ਅਠਾਰਾਂ ਕੁ ਲੱਖ ਦੇ ਕਰੀਬ ਰਹਿ ਗਈਆਂ। ਅਤੇ ਭਾਜਪਾ ਨੂੰ ਦੋ ਹਜ਼ਾਰ ਉੱਨੀ ਵਿੱਚ ਤੇਰਾਂ ਲੱਖ ਦੇ ਕਰੀਬ ਵੋਟਾਂ ਮਿਲੀਆਂ ਸਨ ਅਤੇ ਦੋ ਹਜ਼ਾਰ ਚੌਵੀ 'ਚ ਉਹ ਵੋਟਾਂ ਵੱਧ ਕੇ ਪੱਚੀ ਲੱਖ ਹੋ ਗਈਆਂ ਹਨ। ਇਹ ਭਾਜਪਾ ਵਾਸਤੇ ਇੱਕ ਤਰ੍ਹਾਂ ਨਾਲ ਆਪਾਂ ਜੇ ਕਹੀਏ ਕਿ ਇੱਕ ਜਿੱਤ ਹੀ ਹੈ, ਕਿਉਂਕਿ aam admi party ਅਤੇ ਕਾਂਗਰਸ ਦਾ ਵੀ ਵੋਟ ਸ਼ੇਅਰ ਜਿਹੜਾ ਹੈ ਉਹ ਛੱਬੀ ਛੱਬੀ ਪਰਸੈਂਟ ਦੇ ਕਰੀਬ ਹੀ ਹੈ ਪੰਜਾਬ ਵਿੱਚ ਅਤੇ ਭਾਜਪਾ ਦਾ ਅਠਾਰਾਂ ਪਰਸੈਂਟ ਹੈ, ਤੇ ਜਿਹੜੇ ਨੌ ਤੋਂ ਅਠਾਰਾਂ ਪਰਸੈਂਟ ਤੱਕ ਆ ਗਏ ਉਹ ਅੱਗੇ ਵੀ ਵੱਧ ਸਕਦੇ ਹਨ। ਅਤੇ ਜੇਕਰ ਆਪਾਂ ਗੱਲ ਕਰੀਏ ਕਿ ਆਉਣ ਵਾਲੀਆਂ ਚੋਣਾਂ ਵਿੱਚ shiromani akal dal ਤੇ ਭਾਜਪਾ ਆਪਸ ਵਿੱਚ ਰਲ ਜਾਂਦੇ ਹਨ, ਇੱਕ ਗੱਠਜੋੜ ਬਣਾ ਲੈਂਦੇ ਹਨ, ਤਾਂ ਇਹਨਾਂ ਦੋਨਾਂ ਦਾ ਜਿਹੜਾ ਗੱਠਜੋੜ ਹੈ ਉਹ ਸਰਕਾਰ ਵੀ ਪੰਜਾਬ ਵਿੱਚ ਬਣਾ ਸਕਦਾ ਹੈ। ਹੁਣ ਭਾਜਪਾ ਦਾ ਪੰਜਾਬ ਦੇ ਵਿੱਚ ਇੰਨੀਆਂ ਵੋਟਾਂ ਲੈ ਕੇ ਜਾਣ ਦੇ ਕਈ ਕਾਰਨ ਹੋ ਸਕਦੇ ਹਨ। ਜੇਕਰ ਆਪਾਂ ਗੱਲ ਕਰੀਏ ਕਿ akali dal ਤੋਂ ਕੁਛ ਪੰਜਾਬ ਦੇ ਲੋਕਾਂ ਨੂੰ ਨਾਰਾਜ਼ਗੀ ਚੱਲ ਰਹੀ ਹੈ ਅਤੇ akali dal ਇਹਨਾਂ ਤੋਂ ਅਲੱਗ ਹੋਇਆ ਤਾਂ ਉਸ ਦਾ ਸ਼ਾਇਦ ਇਹਨਾਂ ਨੂੰ ਫਾਇਦਾ ਮਿਲਿਆ ਭਾਜਪਾ ਵਾਲਿਆਂ ਨੂੰ। ਦੂਜੀ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਲੋ- ਜਿਹੜੇ ਲੋਕ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਉਹ ਬਾਹਰਲੇ ਦੇਸ਼ਾਂ ਵੱਲ ਕਾਫੀ ਜਾ ਰਹੇ ਹਨ ਕਮਾਈਆਂ ਕਰਨ ਵਾਸਤੇ ਜਾਂ ਪੜ੍ਹਾਈਆਂ ਕਰਨ ਵਾਸਤੇ। ਉਹ ਪੰਜਾਬ ਛੱਡ ਛੱਡ ਕੇ ਬਹੁਤ ਹੀ ਤੇਜ਼ੀ ਨਾਲ ਬਾਹਰਲੇ ਦੇਸ਼ਾਂ ਵੱਲ ਸੈੱਟ ਹੋ ਰਹੇ ਹਨ ਅਤੇ ਉਨੀ ਉਸ ਤੋਂ ਦੁੱਗਣੀ ਤੇਜ਼ੀ ਨਾਲ ਪੰਜਾਬ ਵਿੱਚ ਨਾਲ ਦੀਆਂ ਲੱਗਦੇ ਰਾਜਾਂ ਵਿੱਚੋਂ, ਸਟੇਟਾਂ ਵਿੱਚੋਂ ਲੋਕ ਆ ਕੇ ਰਹਿ ਰਹੇ ਹਨ, ਬਾਹਰਲੀਆਂ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਵਸ ਰਹੇ ਹਨ। ਉਹ ਜਿਹੜਾ ਵੋਟ ਹੈ ਉਹ ਵੋਟ ਪ- ਕਿਤੇ ਨਾ ਕਿਤੇ ਭਾਜਪਾ ਦੇ ਹੱਕ ਵਿੱਚ ਭੁਗਤ ਰਿਹਾ ਹੈ ਅਤੇ ਜਿਹੜੀ ਇਹ ਵੋਟ ਇਸ ਵਾਰ ਪੱਚੀ ਲੱਖ ਹੈ ਤੇ ਅਠਾਰਾਂ ਪਰਸੈਂਟ ਹੈ, ਇਹ ਵੱਧ ਕੇ ਛੱਬੀ ਪਰਸੈਂਟ ਵੀ ਹੋ ਸਕਦੀ ਹੈ, ਜਿੰਨੀ ਕਿ ਇਸ ਵਾਰ ਕਾਂਗਰਸ ਤੇ aam admi party ਨੂੰ ਵੋਟ ਮਿਲੀ ਹੈ। ਬਾਕੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਭਾਜਪਾ ਤੇਰਾਂ ਵਿੱਚੋਂ ਸੱਤ ਅੱਠ ਸੀਟਾਂ ਤੇ ਜਿੱਤ ਪ੍ਰਾਪਤ ਕਰ ਲਵੇ। ਬਾਕੀ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ, ਜੋ ਕਿ ਅਸੀਂ ਲੋਕ ਸਭਾ ਚੋਣਾਂ ਦੇ ਆਧਾਰ ਉੱਪਰ ਇੱਕ ਆਪਣਾ ਨਜ਼ਰੀਆ ਪੇਸ਼ ਕੀਤਾ ਹੈ, ਇੱਕ ਆਪਣੀ ਨਿੱਜੀ ਰਾਏ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਭਾਜਪਾ ਦਾ ਜਿਹੜਾ ਭਵਿੱਖ ਹੈ ਉਹ ਪੰਜਾਬ ਵਿੱਚ ਰੋਸ਼ਨ ਲੱਗ ਰਿਹਾ ਹੈ। ਬਾਕੀ ਤੁਹਾਡੇ ਕੀ ਵਿਚਾਰ ਹਨ, ਤੁਸੀਂ ਇਸ ਬਾਰੇ ਕੀ ਸਮਝਦੇ ਹੋ, ਤਾਂ ਤੁਸੀਂ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਬਾਕੀ ਪੰਜਾਬ ਅਤੇ ਪੰਜਾਬ ਨਾਲ ਸੰਬੰਧਿਤ ਹਰ ਤਰ੍ਹਾਂ ਦੇ ਮੁੱਦੇ ਉੱਪਰ ਅਸੀਂ ਆਪਣੀ ਖਾਸ ਰਿਪੋਰਟ, ਆਪਣੇ ਨਿੱਜੀ ਵਿਚਾਰ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੇ ਕਰਦੇ ਰਹਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਜਾਂ ਤੁਹਾਨੂੰ ਇਹ ਜਾਣਕਾਰੀ ਸਹੀ ਲੱਗੀ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਸਾਡੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ। ਬਾਕੀ ਜਾਂਦੇ ਜਾਂਦੇ ਅਸੀਂ ਇਹੀ ਕਹਾਂਗੇ ਕਿ ਰੱਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਵਾਹਿਗੁਰੂ ਤੁਹਾਨੂੰ ਖੁਸ਼ੀਆਂ ਬਖਸ਼ੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।